ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਉਸਮਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੋਨੂ ਦੇ ਕੋਲ ਆਏ ਦੋਸਤੋ। ਸੋਨੀ ਵੀਰ ਦਾ ਜਿਹੜਾ ਵਪਾਰ ਦਾ ਕੰਮ ਆ, ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਦੇ ਧਿਆਨ ਦੇ ਵਿੱਚ ਆਪਾਂ ਲਿਆ ਦਈਏ। ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ, ਕੋਈ 5-7 ਨਗ ਜਿਹੜੇ ਆ ਇੱਥੇ ਮੌਜੂਦ ਹੁੰਦੇ ਆ ਵਿਕਰੀ ਵਾਲੇ। ਸੋਨੀ ਵੀਰ ਦੀ ਤਕਰੀਬਨ ਪਰਸੋਂ ਚੌਥ ਵੀ ਵੀਡੀਓ ਪਾਈ ਸੀ ਤੇ ਰੂਟੀਨ ਦੇ ਵਿੱਚ ਇੱਕ ਪੰਜਾਂ ਚੌਂ ਦਿਨਾਂ ਬਾਅਦ ਜਿਹੜੀ ਆਪਾਂ ਇੱਕ ਅਪਡੇਟ ਆ ਤੁਹਾਡੇ ਸਾਹਮਣੇ ਪੇਸ਼ ਕਰਦੇ ਚੱਲੀਦਾ। ਉਸਮਾ ਪਿੰਡ ਬਿਲਕੁਲ ਨੇੜੇ ਟੋਲ ਪਲਾਜ਼ਾ, ਸੋ ਤਰਨਤਾਰਨ ਵੀ ਇੱਥੋਂ ਕੋਈ 8-7 ਕਿਲੋਮੀਟਰ ਦੀ ਦੂਰੀ ਤੇ ਅੱਗੇ ਰਹਿ ਜਾਂਦਾ। ਸੇਰੋਂ ਬਿਲਕੁਲ ਲਾਗੇ ਆ। ਚੰਬਲ ਪਿੰਡ ਇੱਕ ਪਾਸੇ ਆ, ਢੋਟੀਆਂ ਪਿੰਡ ਥੋੜੀ ਦੂਰੀ ਤੇ ਆ। ਹਰੀਕੇ ਪੱਤਨ ਤੋਂ ਕੋਈ 20 18-20 ਕਿਲੋਮੀਟਰ ਦੀ ਦੂਰੀ ਆ ਸਾਰੀ। ਅੱਜ ਤਰੀਕ 5 ਜੁਲਾਈ, ਸਮਾਂ ਤੁਸੀਂ ਨੋਟ ਕਰ ਲਓ ਮਾਰਨਿੰਗ ਦੇ 8:30 ਵਜੇ ਦਾ। ਨਗ ਤੁਹਾਨੂੰ ਦਿਖਾਵਾਂਗੇ, ਬਾਕੀ ਪਹਿਲਾਂ ਗੱਲਬਾਤ ਕਰਦੇ ਆ ਵੀਰ ਸੋਨੀ ਦੇ ਨਾਲ। ਸੋਨੀ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ, ਹੋਰ ਕੀ ਹਾਲ ਸੰਧੂ ਸਾਹਿਬ?
ਭਾਜੀ ਠੀਕ ਠਾਕ ਆ?
ਠੀਕ ਠੀਕ ਠਾਕ, ਵਧੀਆ, ਕਿਰਪਾ ਬਾਬੇ ਨਾਨਕ ਦੀ ਤੇ
ਕਾਇਮ ਸਿਹਤਾਂ ਗੱਜੀ ਜਾਂਦੇ ਜਿਵੇਂ ਬੱਦਲ ਗੱਜਣ ਡਏ ਆ।
ਮਾਲਕ ਦੇ ਨਾਲ ਹੀ ਹੈ ਜੀ।
ਚਲ ਹਾਂ
ਸੱਚੇ ਪਾਤਸ਼ਾਹ ਇਸ ਤਰ੍ਹਾਂ ਹਰ ਇੱਕ ਭੈਣ ਭਰਾ ਦਾ ਹੀ ਕਾਰੋਬਾਰ ਚੱਲੇ ਤੇ ਸਾਰਿਆਂ ਨੂੰ ਖੁਸ਼ੀ ਹੁੰਦੀ ਆ।
ਆ।
ਸ਼ਾਬਾਸ਼ ਜੀ।
ਅੱਛਾ ਸੋਨੀ ਵੀਰੇ, ਉਦੋਂ ਮੈਂ ਮਾਲ ਪਾਇਆ ਸੀ, 6-7 ਪਸ਼ੂ ਦਿਖਾਏ ਸੀ, ਤੇ ਅੱਜ ਵੀ ਤਕਰੀਬਨ ਮਾਲ 6-7 ਕੀ ਨਗ ਨੇ।
ਵੇਖ ਅੱਗੇ ਮਹਾਰਾਜ। ਹਾਂਜੀ, 6 ਨਗ ਅੱਜ ਵੀ ਆ ਮਾਲਕ।
6 ਨਗ ਨੇ, ਇੱਕ ਵੈੜ ਸਮੇਤ, ਇੱਕ ਵੈੜ ਗੱਭਣ ਆ, ਦੋ ਮਹੀਂ ਗੱਭਣ ਆ।
ਹਾਂਜੀ, 5 ਮੱਝਾਂ ਇੱਕ ਵੈੜ ਆ ਜੀ। ਹਾਂਜੀ ਹਾਂਜੀ, ਇੱਕ ਤੋਕੜ ਗੱਬਣਾ ਦੱਸੀ ਆ 1.5 ਮਹੀਨੇ ਦੀ, ਪਰ ਆਪਾਂ ਚੈੱਕ ਨਹੀਂ ਕਰਿਆ, ਆਪਾਂ ਗਰੰਟੀ ਨਹੀਂ ਦੇਣੀ। 6 ਕਿਲੋ ਦੁੱਧ ਆ ਵੀ ਹੁਣੇ ਤੁਰੀ ਆਈ ਆ।
ਠੀਕ ਹੈ ਜੀ।
ਬੰਦਿਆਂ ਮਤਲਬ ਕਿ ਸਹੁੰ ਖਾ ਕੇ ਦੱਸੀ ਵੀ 1.5 ਮਹੀਨੇ ਦੀ ਬਣੀ ਆ, ਚੈੱਕ ਕਰਾ ਕੇ ਦੇਈ ਜਿਹਨੂੰ ਦੇਣੀ ਆ।
ਹੂੰ ਹੂੰ
ਪਰ ਮੈਂ ਕਿਹਾ ਹਲੇ 1.5 ਮਹੀਨੇ ਦਾ ਇਹਨਾਂ ਵੇ ਪਤਾ ਨਾ ਲੱਗੇ, ਤੇ ਆਪਾਂ ਇਸ ਤਰ੍ਹਾਂ ਦੇਣੀ, ਆਪਾਂ ਖਾਲੀ ਕਰਕੇ ਦੇਣੀ ਸੰਧੂ ਸਾਹਿਬ।
ਹੂੰ ਹੂੰ ਠੀਕ ਆ, ਠੀਕ ਆ, ਠੀਕ ਆ।
ਦੁੱਧ 6 ਕਿਲੋ ਦੀ ਗਰੰਟੀ।
ਤੇ ਸਾਰਾ 10 15 15 20 ਦਿਨਾਂ ਦੇ ਵਿੱਚ ਚੈੱਕ ਪਾਸ ਹੋ ਜਾਊਗੀ ਕਰਮ ਵਾਲੀ।
ਹਾਂਜੀ, ਹੋ ਜਾਊਗੀ 2 4 10 ਦਿਨਾਂ ਤੇ, ਕਈ ਡੇਢ ਦੀ ਵੀ ਕਰ ਦਿੰਦੇ ਆ, ਕਈ ਨਹੀਂ ਕਰਦੇ।
ਠੀਕ ਆ। ਆਹ ਹਾਂ, ਲੈ ਵੀ ਸੁਣੇ, ਜਿਹੜਾ ਮਾਲ ਆਪਣੇ ਕੋਲ ਸੋਇਆ ਤਾਜ਼ਾ ਬੋਲੇ ਬੋਲੇ ਦੇ ਵਿੱਚ ਹੀ ਆ।
ਬਾਕੀ ਆਪਾਂ ਅੱਜ ਖਾਲੀ ਕਰਕੇ ਦੇਣੀ ਆ। ਆ ਮੈਂ ਇੱਕ ਬੋਲੇ ਚ ਆ ਜੀ, ਉਹ ਮੈਂ ਦੁੱਧ ਤੇ ਚੜੀ ਔਰ ਕੋ 12 ਕਿਲੋ ਦੁੱਧ ਹੋਊਗਾ।
ਠੀਕ ਆ। ਠੀਕ ਆ,
ਬਾਕੀ ਦੋ ਮੱਝਾਂ ਗੱਬਣਾ ਵਾ ਵਿੱਚ, ਇੱਕ ਵੈੜ ਗੱਬਣਿਆ ਜੀ।
ਠੀਕ ਆ, ਠੀਕ ਆ। ਲਓ ਵੀ ਦੋਸਤੋ, ਸ਼ੁਰੂਆਤ ਕਰਦੇ ਆ। ਠੀਕ ਆ ਜੀ, ਜ਼ਿਆਦਾ ਸਮਾਂ ਨਹੀਂ ਆਪਾਂ ਲੈਣਾ ਕਿਸੇ ਭਰਾ ਦਾ। ਪੂਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ। ਇੱਥੇ ਆਣ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਜੀ। ਜਿਹੜੇ ਭਰਾ ਮਾਲ ਲੈ ਕੇ ਜਾਂਦੇ ਆ ਸੋਨੀ ਵੀਰ ਤੋਂ, ਸਿੱਧਾ ਆਨਲਾਈਨ ਵੀ ਖਰੀਦਦਾਰੀ ਕਰਦੇ ਜੇ, ਆਨਲਾਈਨ ਵੀ ਖਰੀਦਦਾਰੀ ਕਰ ਲਿਆ ਜੇ, ਇਹਨਾਂ ਦੇ ਵਿਸ਼ਵਾਸ ਤੇ, ਇਹਨਾਂ ਦੇ ਯਕੀਨ ਤੇ। ਠੀਕ ਹੈ ਜੀ। ਸੋ ਜੁੜੇ ਰਹੋ ਵੀਡੀਓ ਦੇ ਨਾਲ, ਕਰਦੇ ਆ ਸ਼ੁਰੂਆਤ। ਦੋਸਤੋ, ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੇ ਇੱਕ ਤੁਹਾਨੂੰ ਵੈੜ ਦਿਖਾ ਰਹੇ ਆ, ਸਾਹੀਵਾਲ ਕ੍ਰਾਸ ਵਿੱਚ ਆ ਗਈ ਵੀਰ।
ਹਾਂਜੀ ਹਾਂਜੀ, ਸਾਹੀਵਾਲ ਕਰਾਓ।
ਸੋਨੀ ਵੀਰੇ, ਕੀ ਵੇਰਵਾ ਇਸ ਵੈੜ ਦਾ?
ਇੰਨੇ ਵੱਛੀ ਨੇ ਜੀ 15 ਕਿਲੋ ਦੁੱਧ ਚਵਾਇਆ ਪਿਛਲੀ ਵਾਰੀ।
ਠੀਕ ਹੈ ਜੀ।
ਐਰਕੀ ਸੰਧੂ ਸਾਹਿਬ ਹਲੇ ਵੱਛੀ ਨੇ ਲੈ ਜਾਊਗੀ, ਪਤਾ ਨਹੀਂ 8 ਲੈ ਜੇ 10 ਲੈ ਜੇ, ਬਾਕੀ ਠੰਡੀ ਸੀਲ ਲੱਗ ਗਿਆ।
ਲਓ ਜੀ, ਠੰਡੀ ਧੀਰੀ ਸੀਲ ਸਲੱਗ ਵੈੜ ਚੈੱਕ ਕਰੋ। ਦਿਨ 10 ਲੈ ਜੇ, ਦਿਨ 8 ਲੈ ਜੇ। ਠੀਕ ਹੈ ਜੀ। ਕ੍ਰਾਸ ਬਰੀਡ ਆ, ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ। ਬਾਕੀ ਲੰਬਾ ਥਣ, ਨੋਕ ਵਾਲੇ ਥਣ ਲੱਗਾ ਕਰਮਾਂ ਵਾਲੀ ਨੂੰ, ਪਲੀ ਪਲੀਤੀ ਪੂਰੀ ਆ ਤੇ ਹੈ ਠੰਡੀ ਸੀਲ ਆ। ਜਿਵੇਂ ਤੋਰੇ ਦੇ ਵਿੱਚ ਤੁਸੀਂ ਨਾਰਮਲ ਇੱਕ ਚੈੱਕ ਕਰੋ ਵੀ ਸੀਲ ਸਲੱਗ, ਕੋਈ ਕਾਹਲੀ ਨਹੀਂ ਪੈਂਦੀ ਕਿਸੇ ਰਕਮ ਦੀ। ਤੇ ਬਾਕੀ ਚਾਰੇ ਥਾਣਾ ਕੋਈ ਫੋਟ ਕੋਈ ਛਾਂਗ ਬੱਚਾ ਨਹੀਂਗਾ ਨਾਲ, ਚਾਰੇ ਥਾਣਾ ਵੰਡ ਵੇਰਲ ਤੁਹਾਡੇ ਸਾਹਮਣੇ ਆ। ਠੀਕ ਆ ਜੀ। ਸੋ 10 ਕੁ ਦਿਨ ਹਜੇ ਨਰਮ ਆ, 10 ਕੁ ਦਿਨ ਹਜੇ ਕੱਢਦੀ ਆ। ਇਧਰੋਂ ਲੇਵੇ ਦੀ ਆਪਾਂ ਤੁਹਾਨੂੰ ਬਣਤਰ ਦਿਖਾ ਦਈਏ, ਬਥੇਰੀ ਗੱਲਬਾਤ ਸਮਝ ਆ ਜਾਊਗੀ। ਆਹ ਦੇਖੋ,
ਸੰਧੂ ਸਾਹਿਬ ਵੇਖੋ, ਕਈ ਗਰਮ ਹੁੰਦੀਆਂ ਵਾ, ਇਹਨੂੰ ਕੋਈ ਠੰਡੀ ਐ ਬਰਫ ਵਰਗੀ।
ਲਓ ਵੀ ਕਰੋ ਚੈੱਕ, ਐਨ ਸੀਲ ਠੰਡੀ ਧੀਰੀ ਕਾ।
ਹਾਂਜੀ,
ਇਹ ਸੋਨੀ ਵੀਰੇ ਸੂਆ ਤੀਜਾ ਕਿ ਦੂਜਾ?
ਮਾਲਕਾ ਦੂਜਾ ਦੱਸਿਆ, ਗਾੜੀ ਕੋਈ ਮੇਰਾ ਵੀ ਸਮਝ ਲਾ ਲੇ, ਭਾਵੇਂ ਤੀਜਾ ਵੀ ਸਮਝ ਲਵੇ।
ਠੀਕ ਆ ਜੀ। ਤੇ ਸੋਨੀ ਵੀਰੇ ਦੇ ਕਿੰਨੇ ਦੀ ਰਿਆ ਅੱਜ? 10 ਕੁ ਦਿਨ ਦੀ ਨਰਮਾ, ਹਾਂ ਨਾ ਵਾਲੇ ਰੇਟ ਹੀ ਆਪਾਂ ਕਰਨੇ ਅੱਜ।
ਸੰਧੂ ਸਾਹਿਬ ਬਿਲਕੁਲ ਹਾਜ਼ਰ ਹੁੰਦੀ ਫਿਰ ਤੇ ਮੁੱਲ ਭਾਵੇਂ 60 ਕਰ ਲੈਂਦੇ, ਪਰ ਅੱਜ ਕਰ ਲਈਏ ਮੁੱਲ 55,000
ਹਾਂ, 55,
ਤੇ 52 ਦੀ ਦੇ ਦਈਏ,
52 ਦੀ ਕਰਦੇ, ਲਾ ਦੇ ਹੋਰ ਥੋੜਾ ਜਿਹਾ,
ਜਾਂ ਪੂਰੇ ਅੱਧੀ ਦੀ ਦੇ ਦਾਂਗੇ, ਪੂਰੇ 50 ਦੀ ਦੇ।
ਪੂਰੇ 50 ਦੀ। ਚਲੋ ਲਓ ਵੀ ਪੂਰੇ 50 ਦੀ ਦੋਸਤੋ ਸੋਨੀ ਵੀਰਾਂ ਦਾ ਵੀ ਵੈੜ ਦੇ ਦਿਆਂਗੇ। ਬਾਕੀ ਝੋਲਾ ਝਾਲਾ ਚੰਗਾ, ਖਲਾਰ ਚੰਗਾ, ਥੱਲੇ ਲੇਵਾ ਭਰਨਾ ਹੈ ਅਜੇ ਕਰਮਾਂ ਵਾਲੀ ਨੇ, ਠੀਕ ਆ ਜੀ। 10 ਕੁ ਦਿਨਾਂ ਦੀ ਹਜੇ ਨਰਮ ਸਮਝ ਕੇ ਸੌਦਾ ਕਰ ਲਿਆ ਜੀ। ਠੰਡੀ ਸੀਲ ਸਲੱਗ, ਜਿੱਦਾਂ ਮਰਜ਼ੀ ਲੇਵੇ ਨੂੰ ਹੱਥੋਂ ਤਲਾਈ ਚੱਲਿਆ ਜੀ। ਇੱਕ ਸੈਕਿੰਡ ਨੰਬਰ ਤੇ ਇੱਧਰ ਮੱਝ ਦਿਖਾਉਣੇ ਆ। ਕੱਦ ਕਾਠ ਪਹਿਲਾਂ ਹੀ ਆਪਾਂ ਜ਼ਿਕਰ ਕਰ ਦਈਏ, ਵੱਡੀਆਂ ਮੱਝਾਂ ਦੇ ਵਿੱਚ ਆ, ਕੱਦ ਹਾਈਟ ਪੂਰਾ ਵੱਡਾ। ਸੋਨੀ ਵੀਰੇ ਇਹ ਗੱਭਣ?
ਇਹ ਕੋ ਨਹੀਂ ਸੰਧੂ ਸਾਹਿਬ, ਇਹ ਪਰਸੋਂ ਰਾਤ ਦੀ ਮੈਂ ਸੂਈ ਆ, ਐ ਟਾਈਮ ਤੇ ਤੋਂ 11 ਵਜੇ 12 ਵਜੇ ਬੋਲਾ ਖੁੱਲਾ ਹੋਊਗਾ, ਪਰ ਮੈਂ ਦੀ ਗਰੰਟੀ 17-18 ਕਿਲੋ ਦੀ ਆਈ ਆਪਾਂ ਨੂੰ ਮਾਲਕਾਂ ਵੱਲੋਂ।
ਠੀਕ ਆ ਵੀ, ਠੀਕ ਆ ਜੀ। ਲਓ ਵੀ ਬੋਲਾ ਹੀ ਆ। ਹਾਂ, ਲਓ ਵੀ ਬੋਲਾ 10 ਹੋ ਜਾਏ 11 ਹੋ ਜਾਏ, ਠੀਕ ਆ ਜੀ।
ਬਾਕੀ ਹਾਂਜੀ, ਪਰਸੋਂ ਰਾਤ ਦੀ ਸੂਈ ਹੈ ਜੀ, ਬੱਚਾ ਇਹਦੇ ਮਗਰ ਕੱਟੀ ਹੈ ਜੀ,
ਮਗਰ ਬੱਚਾ ਕੀ ਪਾਇਆ ਇਹਨੇ? ਮਗਰ ਕੱਟੀ ਆ। ਸੋ ਬੱਚੇ ਦੋਸਤੋ ਨਾਲ ਦੀ ਨਾਲ ਦਿਖਾਉਂਦੇ ਚੱਲਾਂਗੇ ਆਪਾਂ ਤੁਹਾਨੂੰ।
ਇਹੋ ਹੀ ਹੈ ਜੀ ਕੱਟੀ ਹੋਵੇ।
ਮਗਰ ਕੱਟੀ ਆ, ਪਰਸੋਂ ਦੀ ਸੂਈ ਆ। ਤੇ ਬਾਕੀ ਵੇਲ ਵੂਲ ਤੁਸੀਂ ਚੈੱਕ ਕਰੋ, ਲੰਬਾਈ ਲੰਬੂਈ ਇਸ ਮੈਂ ਦੀ ਪੂਰੀ। ਸੂਆ ਦੂਜਾ ਮੰਨ ਲਿਆ ਜੀ ਆਪਦੀ ਸਮਝ ਨਾਲ, ਠੀਕ ਆ ਜੀ। ਕੱਦ ਵੱਡਾ ਆ ਦੇਖੋ। ਬਾਕੀ ਮੂੰਹ ਮੱਥਾ ਬੜਾ ਵਧੀਆ ਵਾ ਨਾ, ਛੋਟੀ ਸਿੰਗੀ ਆ, ਫੇਸ ਕੁਆਲਿਟੀ ਚੰਗੀ ਆ।
ਹਾਂਜੀ,
ਸੋ ਫੁੱਲ ਵਜਨਦਾਰ, ਅੱਜ ਦੂਜਾ ਤੀਜਾ ਦਿਨ। ਸੋ ਵੰਡ ਵਿਰਲ ਤੁਹਾਡੇ ਸਾਹਮਣੇ ਆ ਲੇਵੇ ਦੀ। ਸੋ ਬਾਕੀ ਕਿਸਾਨ ਵੀਰੋ ਮਾਰਨਿੰਗ ਦਾ ਸਮਾਂ ਇੱਕ ਵਾਰੀ ਫਿਰ ਨੋਟ ਕਰਾ ਦਿੰਦੇ, ਕੋਈ 8 8:30 ਵਜੇ ਮਾਰਨਿੰਗ ਦਾ ਟਾਈਮ ਆ। ਆ ਦੇਖੋ, ਲੈ ਵੀ ਠੀਕ ਆ। ਸੋ ਬਾਕੀ ਖੂਬਸੂਰਤ ਲੇਵਾ, ਚੰਗਾ ਭਾਂਡਾ, ਚੰਗਾ ਵਿਖਾਲਾ। ਆ ਕੱਟੀ ਆ ਮਗਰ ਫੀਮੇਲ। ਲਓ ਜੀ ਕਰੋ ਚੈੱਕ, ਠੀਕ ਆ ਜੀ। ਤੀਜੇ ਦਿਨ ਦਾ ਬੱਚਾ, ਮਗਰ ਕੱਟੀ ਆ ਗਈ ਹੈ, ਠੀਕ ਆ ਜੀ। ਤੇ ਸੋਨੀ ਵੀਰੇ ਇਸ ਵਕਤ ਚਲੋ 10 11 10 11 ਕਿਲੋ ਬੋਲਾ ਹੀ ਇਹਦੇ ਥੱਲੇ।
ਬੋਲਾ ਹੀ ਹੈ ਜੀ ਹਲੇ।
ਤੇ ਚਵਾਈਆਂ ਆਪਾਂ ਇੱਕੇ ਗੱਲ ਦੇ ਵਿੱਚ ਨਿਬੇੜਦੇ ਨੇ ਵੀ ਜਿੰਨੇ ਪਸ਼ੂ ਆ, ਜਿੰਨੇ ਸਾਰੇ ਪਸ਼ੂ ਆ, ਕੋਈ ਸਾਫ ਸੁਥਰੇ ਆ ਸਾਰੇ ਵੈਸੇ।
ਚਵਾਈ ਦਾ ਸੰਧੂ ਸਾਹਿਬ ਆਪਾਂ ਨਾਮ ਮਾੜਾ ਪਾਇਆ ਹੀ ਹੈ ਤੇ ਨਾ ਪਾਉਣਾ ਹੀ ਹੈ, ਜੇ ਹੋਊਗੇ ਵੀ 19 21 ਤਾਂ ਆਪਾਂ ਪਹਿਲਾਂ ਦੱਸਾਂਗੇ,
ਬਿਲਕੁਲ ਜੀ ਬਿਲਕੁਲ। ਸੋ ਫਰਜ਼ ਬਣਦਾ ਆਪਣਾ ਵੀ ਹਨਾ ਦੱਸਣਾ।
ਕਿਉਂ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ ਤੇ ਜੇ ਉੱਥੇ ਜਾ ਕੇ ਗਲਤ ਆ ਨਿਕਲੇ, ਉਹਨਾਂ ਤੁਹਾਨੂੰ ਫੋਨ ਲਾਉਣਾ, ਤੁਸੀਂ ਫੇਰ ਸਾਨੂੰ ਲਾਓ, ਇੱਥੇ ਆਪਾਂ ਪਹਿਲਾਂ ਹੀ ਦੱਸ ਦਾਂਗੇ ਅਗਲੇ ਨੂੰ।
ਹਾਂ ਬਿਲਕੁਲ ਬਿਲਕੁਲ, ਨਾ ਉਹ ਖਰਾਬ ਹੋਣ ਤੇ ਨਾ ਹੀ ਆਪਾਂ ਖਰਾਬ ਹੋਈਏ।
ਬਸ ਬਸ
ਲੈ ਵੀ ਸੋਨੀ ਵੀਰੇ ਇਹਦਾ ਮੁੱਲ ਕੀ ਰਹੂਗਾ? ਮੈਂ ਚੰਗੀ ਆ, ਵੱਡੀ ਆ, ਚਲ ਕੱਦ ਕੁੱਦ ਤਾਂ ਕਰਮ ਵਾਲੀ ਨੂੰ ਬਹੁਤ ਜ਼ਿਆਦਾ ਲੱਗਾ।
ਸੰਧੂ ਸਾਹਿਬ ਮੁੱਲ ਤੇ ਭਾਵੇਂ ਇਹੋ ਜਿਹੀ ਦਾ ਲੋਕ 60 ਵੀ ਮੰਗੀ ਜਾਂਦੇ ਆ,
ਹਾਂ ਹਾਂ,
ਬਾਹਰ ਬੁੱਟ ਤੇ 2-2 ਲੱਖ ਵੀ ਇਹੋ ਜਿਹੀ ਦੇ ਮੰਗ ਲੈਂਦੇ ਆ, ਪਰ ਆਪਾਂ ਮੁੱਲ ਉਹ ਕਰਨੇ ਆ ਜਿਹੜੇ ਆਪਾਂ ਦੇਣ ਲੈਣ ਵਾਲੇ,
ਹੂੰ ਹੂੰ, ਬਿਲਕੁਲ ਬਿਲਕੁਲ।
ਜਿਹੜੇ ਗਾੜਲਾ ਭਰਾ ਵੀ ਕੋਈ ਸਾਂਭ ਲਊਗਾ 4 ਦਿਨ ਤੇ ਅਗਲੇ ਨੂੰ ਵੀ ਕਿਸੇ ਨੂੰ ਰੋਟੀ ਮਿਲ ਜੂਗੀ।
ਹੂੰ, ਹਾਂਜੀ ਸੋਨੀ, ਕੀ ਕਰਦੇ ਆ?
ਮੁੱਲ ਅੱਜ ਸੰਧੂ ਸਾਹਿਬ ਆਪਾਂ ਕਰ ਲਈਏ 1.45
ਹਾਂ,
ਤੇ ਮੈਂ ਦੇ ਦਈਏ 1.40 ਦੀ।
1.40। ਵੱਡੀ ਛਾਲ ਮਾਰ ਗਏ, ਜਿਵੇਂ ਨਾ ਮਿਲਖਾ ਸਿੰਘ ਉੱਡਿਆ ਸੀ ਦੌੜਾਂ ਵਿੱਚ ਬਣ ਕੇ ਬਾਜਕੋੜੇ, ਉਵੇਂ ਉੱਡ ਗਏ ਤੇ ਉਵੇਂ ਉੱਡਣੀ ਚਾਹੀਦੀ ਮੈਂ ਵੀ।
ਸੰਧੂ ਸਾਹਿਬ ਮੈਂ 1.5 ਲੱਖ ਦੀ ਆ ਜਿੱਦਣ ਪੂਰੇ ਦੁੱਧ ਤੇ ਆ ਗਈ ਹੈਂ।
ਆਹ ਨਹੀਂ, ਮੱਝ ਮੱਝ ਗੱਲਾਂ ਕਰਾਊਗੀ ਕਰਮ ਵਾਲੀ ਜਦੋਂ ਕਿਤੇ ਪੀਕ ਤੇ ਚੱਲੀ।
ਬਸ।
ਇਹ 25 ਦਿਨਾਂ ਨੂੰ, ਮਹੀਨੇ ਨੂੰ ਜਿੱਦਣ ਕਿਤੇ ਦੁੱਧ ਤੇ ਆ ਗਈ ਨਾ, ਚੰਗੇ ਸਾਈਂ ਕੋਲੇ ਗਈ ਤੇ ਫਿਰ ਉਹ ਆਪ ਫੋਨ ਕਰੇ ਵੀ ਕਿੰਨਾ ਦੁੱਧ ਚਵਾਉਣ ਡਈ ਆ।
ਹਾਂਜੀ ਹਾਂਜੀ, ਕਿੰਨਾ ਦੁੱਧ ਚਵਾਇਆ ਵਾ।
ਆਹ ਤੇ ਏਦਾਂ ਹੀ ਸੋਨੀ ਕਰਦੇ ਮਾਨਤਾਨ, ਆਪੇ ਆਪਦੀ ਸਮਝ ਦੇ ਮੁਤਾਬਕ ਕਰਦੇ ਜੇ।
ਜਾਂ 2000 ਹੋਰ ਛੱਡ ਦਾਂਗੇ ਸੰਧੂ ਸਾਹਿਬ, 38 ਦੀ ਦੇ ਦਾਂਗੇ।
38 ਦੀ ਮੇਰਾ ਵੀ ਕਰਦੇ ਮਾਨਤਾਨ, ਕੋਈ 36 ਦੀ ਦੇ ਦਈਏ।
ਨਹੀਂ ਲੱਭਦਾ ਨਹੀਂ ਕੋਈ ਸੰਧੂ ਸਾਹਿਬ।
ਜਦੋਂ ਆਹ ਗੱਲ ਕਹਿ ਦੇਣਾ ਨਾ, ਸੱਚੀ ਲੱਗਦਾ ਨਹੀਂ ਲੱਭਦਾ ਕੋਈ।
ਨਹੀਂ ਮੈਂ ਸਹੀ ਗੱਲ ਸੰਧੂ ਸਾਹਿਬ, ਬਾਹਲੇ ਮਾਰਚ ਦਾ ਨਹੀਂ ਆ।
ਅੱਛਾ,
ਆਪਾਂ ਨੂੰ ਇਹ ਆ ਵੀ ਇਹਦਾ ਮੁੱਲ ਲੱਗਦਾ ਵੀ ਆ, ਜਿੱਥੇ ਤੁਸੀਂ ਕਹਿੰਦੇ ਨਾ ਇੰਨੇ ਬੰਦੇ ਲਾਉਣ ਵੀ ਡੈ ਕਰਦੇ, ਪਰ ਮੈਂ ਤੁਹਾਨੂੰ ਇੱਕੋ ਸ਼ੌਂਕ ਹੁੰਦਾ ਮੈਨੂੰ ਵੀ ਚੰਗੀ ਮੈਂ ਵੀਡੀਓ ਤੇ ਪਾਉਣੀ ਆ, ਨਫਾ ਭਾਵੇਂ ਥੋੜਾ ਹੋਵੇ ਨਾ, ਚੰਗੀ ਮੈਂ ਇਹਦਾ ਵਾਧਾ ਵਾ।
ਆਹੋ, ਨਹੀਂ ਨਹੀਂ, ਮੱਝ ਕਮਾਲ ਦੀ। ਹਾਂ, ਮੱਝ ਵੱਡੀ ਆ, ਮੱਝ ਚੰਗੀ ਆ।
ਹਾਂਜੀ,
ਲਓ ਵੀ ਦੋਸਤੋ, ਵੀਰ ਸੋਨੀ ਇਹਦਾ ਲੱਭਦਾ ਨਹੀਂ ਕੁਛ, ਜੇ ਇਹਨੂੰ ਨਹੀਂ ਲੱਭਦਾ ਲੱਭਣਾ ਚਾਹੀਦਾ, ਕਿਉਂਕਿ ਮਾਲ ਪਸ਼ੂ ਵਪਾਰ ਦਾ ਕੰਮ ਆ। 38 ਦੀ ਆਂਦਾ ਪਿਆ ਭਰਾ, ਠੀਕ ਆ ਜੀ। ਬਾਕੀ ਮੈਂ ਵੱਡੀ ਆ, ਜਿਹੜੇ ਭਰਾ ਨੇ ਅੱਗੇ 1.25 ਲੱਖ ਲਾਉਣਾ, ਥੋੜੀ ਜਿਹੀ ਤੁਸੀਂ ਵੀ ਛਾਲ ਮਾਰਦੇ ਆ ਜੇ ਨੇੜੇ ਲੱਗ ਜਾ ਜੇ।
ਬਾਕੀ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ ਕਰ। ਹਾਂਜੀ ਹਾਂਜੀ,
ਮੱਝ ਮੇਰਾ ਭਰਾ ਖਰੀਦਣ ਵਾਲੀ ਆ, ਕੋਈ ਲੈ ਜਾਓਗੇ ਕੋਈ ਯਾਦ ਕਰੂਗਾ ਵੀ ਏਡੀ ਵੱਡੀ ਮੱਝ ਆਪਾਂ ਲੈ ਕੇ ਆਂਦੀ ਆ। ਬਹੁਤ ਸੋਹਣਾ ਬਖਾਲਾ। ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਇੱਕ ਹੋਰ ਆਪਣੇ ਕੋਲ ਮੱਝ ਖੜੀ ਆ। ਕੱਦ ਕਾਠ ਬਿਲਕੁਲ ਸੇਮ ਟੂ ਸੇਮ ਇਸੇ ਮੈਂ ਨਾਲ ਦਾ ਹੀ ਆ। ਸਿੰਗ ਦੀ ਬਣਤਰ, ਬਾਕੀ ਤੁਹਾਨੂੰ ਥਣ ਲੇਵਾ ਚੱਡਾ ਦਿਖਾਉਣੇ ਆਪਾਂ। ਇਹ ਸੋਨੀ ਵੀਰੇ ਕਿਵੇਂ ਆ?
ਇਹ ਸੰਧੂ ਸਾਹਿਬ ਦਿਨ ਲੈ ਜੂ ਹਲੇ, ਮੈਂ 10 ਵੀ ਖੜ ਸਕਦੀ ਤੇ 12 ਵੀ ਖੜ ਸਕਦੀ ਆ।
ਲਓ ਵੀ ਦਿਨ 12 ਲੈ ਜੇ 10 ਲੈ ਜੇ, ਠੀਕ ਆ ਜੀ। ਬਾਕੀ ਮੇਰਾ ਭਰਾ ਵਜਨ ਵਜੂਦ ਚੈੱਕ ਕਰੋ।
ਪਰ ਸੰਧੂ ਸਾਹਿਬ ਕਹਿ ਦਿੰਦੇ ਆ ਸਾਰੇ ਵੀ ਮਹਿੰਦਰਾ ਗੱਡੀ 'ਚ ਕੱਲੀ ਆਊਗੀ, ਪਰ ਆਹ ਕੱਲੀ ਆਊਗੀ ਜੋ, ਆਹ ਮਹਿੰਦਰਾ 'ਚ ਪਾਉਣ ਵਾਲੀ ਜੋ।
ਹਾਂ, ਆਹ ਮਹਿੰਦਰਾ ਵਾਲੀ ਆ ਗਈ ਜੀ, ਠੀਕ ਆ ਜੀ। ਸੋ ਸੋਨੀਆਂ ਦਾ ਵੀ ਮਹਿੰਦਰਾ ਵਾਲੀਆਂ ਤੇ ਬਹੁਤੇ ਵੀਰ ਆਪਣੇ ਕਹਿ ਦਿੰਦੇ ਆ, ਚੱਲ ਪਸ਼ੂ ਚੰਗੇ ਤੋਂ ਚੰਗਾ ਵੇਖ ਕੇ ਹਰੇਕ ਭਰਾ ਕਹਿੰਦਾ ਹੀ ਆ। ਪਰ ਇਹ ਕਰਮਾਂ ਵਾਲੀ ਮਹਿੰਦਰਾ ਗੱਡੀ ਵਾਕਈ ਬਲੈਰੋ ਗੱਡੀ ਦੇ ਵਿੱਚ ਕੱਲੀ ਜਾਣ ਵਾਲੀ ਆ, ਕਿਉਂਕਿ ਜਦੋਂ ਬਿਲਕੁਲ ਲੰਬਾਈ ਦੀ ਆਪਾਂ ਗੱਲ ਕਰਕੇ, ਲੰਬਾਈ ਤੁਸੀਂ ਵੇਖੋ ਤੇ ਵੰਗੇ ਦੇ ਨਾਲ ਹੀ ਟੱਚ ਕਰਨਾ ਹੋ ਕੇ ਤੇ ਔਖੀ ਸੌਖੀ ਜਾਊਗੀ, ਪਰ ਜਾਊਗੀ ਜ਼ਰੂਰ ਬਲੈਰੋ ਦੇ ਵਿੱਚ, ਠੀਕ ਆ।
ਹਾਂਜੀ ਹਾਂਜੀ,
ਸੋ ਫੁੱਲ ਵਜਨ ਲੋਡ ਤੇ ਬਾਕੀ ਦੱਖ ਦੁੱਖ ਤੁਸੀਂ ਵੇਖ ਸਕਦੇ ਜੇ, ਲੇਵੇ ਦੀ ਬਾਡਾ ਬੂਡਾ ਵੇਖ ਸਕਦੇ ਜੇ, ਪੂਰਾ ਚੌੜਾ ਪਿੱਠ ਪੁੜਾ, ਫੁੱਲ ਵਜਨਦਾਰ ਤੇ ਨਖੇੜ ਆਪਸੀ ਥਣਾਂ ਦਾ ਬਹੁਤ ਵਧੀਆ, ਅਰਲੀਆਂ ਵਰਗੇ ਥਣ। ਬਾਕੀ ਵੇਨ ਵੂਨ ਲੇਵੇ ਦੇ ਉੱਤੇ ਕਾਫੀ ਆ। ਮਾਲ ਤਕਰੀਬਨ ਦੋਵੇਂ ਫੰਨੇ ਖਾਂ ਮੱਝਾਂ ਝੋਟੀਆਂ ਨੇ, ਠੀਕ ਆ ਜੀ। ਇਧਰੋਂ ਲੱਗ ਗਿਆ ਤੁਹਾਨੂੰ ਦਿਖਾ ਦਈਏ, ਦਿਨ ਕਰਮ ਵਾਲੀ ਕੱਢ ਜੇ ਤੇ ਕੱਢ ਜੇ। ਆਹ ਵੇਖੋ,
ਇਹਦੀ ਸੰਧੂ ਸਾਹਿਬ 17-18 ਕਿਲੋ ਦੀ ਗਰੰਟੀ ਤੇ ਆ ਮੈਂ ਆਈ।
ਹਾਂ ਆਹ ਦੇਖੋ ਜੀ, ਬਹੁਤ ਖੂਬਸੂਰਤ। ਇੱਕ ਸਾਰ ਪੱਧਰਾਈ ਤੁਸੀਂ ਚੈੱਕ ਕਰੋਗੇ, ਇੱਕ ਸਾਰ ਪੱਧਰ ਲੇਵਾ। ਹਜੇ ਸੋਨੀ ਵੀਰੇ ਮੈਨੂੰ ਲੱਗਦਾ ਵੀ ਹਜੇ 8-7 ਦਿਨ ਤੱਕ ਕੁਛ
10 ਦਿਨ ਸੰਧੂ ਸਾਹਿਬ ਦੇ ਉਂਝ ਰਹਿੰਦੇ ਆ ਉਤਰਾ।
10 ਦਿਨ ਬੰਨੇ ਆ ਹਜੇ।
ਹਾਂਜੀ,
10 ਦਿਨ ਮੈਨੂੰ ਲੱਗਦਾ ਵੀ ਬੰਦਾ ਵੇਂਦਾ ਰਵੇ ਵੀ ਬੱਕੀ ਤੋਂ ਕੀ ਬਣਦਾ।
ਕੀ ਬਣ ਜਾਣਾ ਇਹਨੇ।
ਠੀਕ ਹੈ, ਠੀਕ ਹੈ, ਚੰਗੀ ਆ। ਮੈਂ ਹੋਊਗੀ ਤੀਜੇ ਕਿ ਦੂਜੇ?
ਮਾਲਕਾਂ ਦੂਜੇ ਦੱਸਿਆ, ਆਪਾਂ ਤੀਜੇ ਕੋਈ ਵੀਰ ਸਮਝ ਕੇ ਲੈ ਲਵੇ ਭਾਵੇਂ।
ਮੈਂ ਰਾਜੀ ਆ, ਵਜਨ ਲੋਡ ਪੂਰਾ, ਤੀਜੇ ਕਰਮ ਵਾਲੀ ਸੁੰਦੀ ਲੱਗਦੀ ਆ।
ਹਾਂਜੀ ਹਾਂਜੀ, ਸੁਣਦੀ ਆ।
ਬਹੁਤ ਵਧੀਆ ਖੂਬਸੂਰਤ ਦੋਸਤੋ। ਬਾਕੀ ਮੇਰਾ ਭਰਾ ਮੜੰਗਾ ਚੈੱਕ ਕਰੋ, ਬਾਡਾ ਸਟਰਕਚਰ ਚੈੱਕ ਕਰੋ, ਸਿੰਗਲ ਹੱਡੀ, ਚੰਗੀ ਪਲੀ ਪਲੀਤੀ ਆ, ਪਲੀ ਪਲੋਸੀ ਬਹੁਤ ਜ਼ਿਆਦੀ ਆ। ਚੰਗੇ ਫਾਰਮਰ ਨੇ, ਭਰਾ ਨੇ ਚੰਗੀ ਰੀਝ ਨਾਲ ਸੇਵਾ ਕੀਤੀ ਆ। ਉਹਦੀ ਗੱਲ ਹੁਣ ਵੀ ਆਉਂਦਾ ਵੀ ਉੱਤੇ ਤੇਲ ਲਾਉਣ ਨਾਲੋਂ ਨਾ ਕਿਸੇ ਭਰਾ ਨੇ ਬਾਕੀ ਪੀਪਿਆਂ ਦੇ ਪੀਪੇ ਖਵਾਇਆ ਵੀਰੇ ਨੇ ਆ, ਕੋਈ ਸ਼ੱਕ ਨਹੀਂਗਾ।
ਖਵਾਇਆ ਜੀ। ਥਾਪੀ ਸੰਧੂ ਸਾਹਿਬ ਤਾਂ ਵੱਜਦੀ ਜੇ ਖਵਾਇਆ ਹੋਵੇ ਕੁਛ ਤੇ, ਜੇ ਕੋਈ ਚੀਜ਼ ਹੈ ਤੇ ਵੱਜਦੀ ਆ ਜੀ।
ਹਾਂ, ਥਾਪੀਆਂ ਫਿਰ ਵੱਜਦੀਆਂ ਜੀ ਹੈ।
ਹਾਂਜੀ, ਮਈਆਂ ਮੈਂ ਵੀ ਚਲੋ ਮਾਲਕ ਗਾੜਲਾ ਘਰ ਵੀ, ਜੇ ਕੋਈ ਮੇਰੇ ਕੋ ਗਾੜਲਾ ਘਰ ਵੀ ਚਾਰ ਦਿਨ ਸਾਂਭੂਗਾ ਤੇ ਰੋਟੀ ਸੰਧੂ ਸਾਹਿਬ ਫੁੱਲ ਮਿਲੂਗੀ ਉਹਨੂੰ ਵੀ।
ਤੇ ਜੇਕਰ ਮਾੜੀ ਮੈਂ ਤੇ ਥਾਪੀ ਮਾਰ ਦਈਏ ਹੈ ਮਿਲੂਗੀ।
ਮੈਂ 1.5-1.5 ਲੱਖ ਦੀਆਂ ਵਿਕਣੀਆਂ, ਬਸ ਇਹੋ ਹੀ ਆ ਵੀ ਹਾਜ਼ਰ ਹੋਣ ਦੀ ਦੇ ਰਿਹਾ,
ਕਿੰਨੇ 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 ਕਿੱਲੇ ਦੀ ਗੱਲ ਆ ਕੀ ਤੇ ਕਰਮਾਂ ਵਾਲੀ, ਮੰਨ ਲਓ ਤੁਸੀਂ ਕੀ ਕਰਨਾ ਤੇ ਕਾਂ ਕਿਸੇ ਨੇ 10-15 ਹਜ਼ਾਰ ਰੁਪਏ ਹੋਰ ਨਹੀਂ ਲੈ ਲੈਣਾ ਗਾ।
ਹੋਰ ਲੈ ਲੈਣਾ ਵਾ। ਅਸੀਂ ਤਾਂ ਹਰ ਇੱਕ ਮਾਲਕ ਹਰ ਇੱਕ ਨੂੰ ਦੇ, ਜੇ ਅਗਲਾ ਦੁਬਾਰੇ ਫੇਰ ਹੀ ਮੰਗੂਗਾ ਜੇ ਅਗਲੇ ਨੂੰ ਬਚੂ ਕੁਛ ਤੇ।
ਗੱਲ ਕਿੱਲਿਆਂ ਦੀ ਹੁੰਦੀ ਆ ਫੇਰ ਹੀ। ਸਹੀ ਆ, ਸਹੀ ਆ, ਸਹੀ ਆ। ਲਓ ਵੀ ਮੇਰੇ ਭਰਾਵੋ, ਇਹ ਮੈਂ ਤੁਸੀਂ ਚੈੱਕ ਕਰ ਲਈ ਆ। ਮੰਜਾ ਰਹਿੰਦਾ, ਜਿਵੇਂ ਸਿਆਣੇ ਦੀ ਗੱਲ ਸੁਣੋ ਵੀ ਮੈਂ ਏਡੀ ਕੁ ਪਲੀ ਪਲੀਤੀ ਆ ਵੀ ਮੰਜਾ ਹੀ ਰਹਿੰਦਾ ਵਾਕਈ, ਠੀਕ ਹੈ ਜੀ। ਲਿਸ਼ਕ ਲੁਸ਼ਕ, ਸ਼ਾਈਨਿੰਗ ਸ਼ੂਨਿੰਗ, ਪਤਲਾਪਣ ਪਿੰਡਾ, ਵੇਨ ਹੋਣ ਪਿੰਡੇ ਦੇ ਉੱਤੇ ਤੁਸੀਂ ਐ ਵੇਖੋਗੇ ਜਿਵੇਂ ਬਿਲਕੁਲ ਉਸਮੇ ਨੂੰ ਤੇ ਟੋਟੀਆਂ ਨੂੰ ਤੇ ਇਧਰ ਸਿਰ ਨੂੰ ਰਾਹ ਜਾਂਦੇ ਹੁੰਦੇ ਆ, ਠੀਕ ਹੈ ਜੀ। ਲੈ ਵੀ ਸੋਨੀ ਵੀਰੇ, ਇਹਦਾ ਮੁੱਲ ਉਹ ਕਰ ਦੇਣਾ ਵੀ ਜਿਹੜਾ
ਮੋਲ ਤੇ ਸੰਧੂ ਸਾਹਿਬ 1.40 ਕਰਦੇ ਆਪਾਂ।
ਆ
ਮੈਂ ਤੇ ਇਹ ਵੀ 1.5 ਲੱਖ ਦੀ ਆ, ਪਰ ਇਹ ਆ ਵੀ ਗਾੜਲੇ ਭਰਾ ਨੂੰ ਵੀ ਰੋਟੀ ਖੁੱਲੀ ਮਿਲੂਗੀ ਜਿਹੜਾ 10 ਦਿਨ ਸਾਂਭ ਲੂਗਾ।
ਆ ਆ ਕਰ ਦਈਏ ਫਿਰ
ਤੇ 3000 ਹੀ ਚੋਂ ਛੱਡ ਦਈਏ
ਕਿੰਨੇ ਚੋਂ?
40 ਚੋਂ।
ਅੱਛਾ, ਮੈਂ ਕਿਹਾ ਕੱਲਾ 3000 ਹੀ ਛੱਡ ਦਈਏ, ਰਕਮ ਕਿਹੜੀ ਚੋਂ ਛੱਡਣਾ ਈ ਹੈ?
ਬਾਕੀ ਤੁਸੀਂ ਦੱਸ ਦਿਓ ਸੰਧੂ ਸਾਹਿਬ।
ਅੱਜ ਮੇਰੀ ਤੂੰ ਮੰਨਣੀ ਨਹੀਂ ਕਿ ਜੇ ਮੈਂ ਜਿੱਥੇ ਮੈਂ ਕਹਿੰਦਾ ਤੂੰ ਆਂਦਾ ਬਚਣਾ ਕੁਛ ਨਹੀਂ।
ਨਹੀਂ ਅੱਜ ਮੰਨ ਲੂਗਾ, ਮੰਨ ਲੂਗਾ ਸੰਧੂ ਸਾਹਿਬ, ਅੱਜ ਭਾਵੇਂ ਮੈਨੂੰ ਸਾਵੇਂ ਹੋਣ ਤਾਂ ਵੀ ਮੰਨ ਲੂਗਾ।
ਹਾਂ ਹਾਂ, ਲੈ ਵੀ ਸੋਨੀ ਦਈਏ ਮਾਨਤਨ ਕਰਕੇ 37 ਦੀ ਤੂੰ ਆਂਦਾ ਪਿਆ ਮੇਰਾ ਭਰਾ,
ਹਾਂਜੀ, ਤੁਸੀਂ ਦੱਸਣਾ ਸੰਧੂ ਸਾਹਿਬ। ਹਾਂਜੀ,
35 ਦੀ ਕਰ ਦਈਏ ਜਾਂ 35 ਚ ਹੋਰ ਕੀ ਕਰਦਾ ਉਹ ਵੇਖ ਲੈ, 34 ਦੀ ਜਾਣ ਦਈਏ।
ਚੱਲ ਯਾਰ ਹੋਰ ਛੱਡ ਦੂੰਗਾ ਜਾਣ ਦੀਏ।
ਠੀਕ ਆ, ਮੈਂ ਛਾਲ ਥੋੜੀ ਜਿਹੀ ਵੱਡੀ ਮਾਰੂ ਸੀ, ਫਿਰ ਮੈਂ ਕਿਹਾ ਵੀ ਸੋਨੀ ਨੇ ਫਿਰ ਢਿੱਲੇ ਜਿਹੇ ਮੂੰਹ ਕਰਕੇ ਕਹਿ ਦੇਣਾ
ਨਹੀਂ ਅੱਜ ਤੇ ਮੈਂ ਤੁਹਾਨੂੰ ਕਹਿਤਾ, ਮੈਂ ਅੱਜ ਜਿਹੜੀ ਮਰਜ਼ੀ ਮਾਰ ਲਓ।
ਆ। ਲਓ ਵੀ ਇਹ 34 ਦੀ ਹੋ ਜਾਊਗੀ ਮੇਰਾ ਭਰਾ, ਗੱਬਣ ਟੁੱਕੀ ਆ, 8-10 ਦਿਨਾਂ ਦੇ ਇਹਦੇ ਚ। ਬਾਕੀ ਹਵਾਨੇ ਲੇਵੇ ਤੇ ਨੁਹਾਰ ਮੇਰਾ ਭਰਾ ਦੇਖਿਆ ਜੀ ਵੀ ਉਹਦੀ ਗੱਲ ਕਰੋ ਵੀ ਉਹਦਾ ਵੀ ਕੀ ਤੋਂ ਕੀ ਬਣ ਜਾਣਾ, ਠੀਕ ਹੈ ਜੀ। ਉਹ ਗੱਲਬਾਤ ਹੋਣੀ ਆ। ਫੇਸ ਕੁਆਲਿਟੀ ਚੈੱਕ ਕਰੋ, ਸ਼ਾਹੀ ਦੇਖੋ, ਬਿਲਕੁਲ ਮੱਥਾ, ਸਿੰਗ ਦੀ ਬਣਾਵਟ ਚੰਗੀ ਹੈ, ਕਿਉਂਕਿ ਮੈਂ ਤਾਂ ਕੱਦ ਕਾਠ ਵੱਡਾ ਹੈ। ਇਧਰੋਂ ਤੁਹਾਨੂੰ ਆਪਾਂ ਵਿਖਾ ਦਿੰਦੇ ਬਹਿਣੀ, ਇੱਕ ਬਹਿਣੀ ਵਾਲੀ ਪਾਸਿਓਂ, ਠੀਕ ਹੈ ਜੀ। ਵੰਡ ਵਿਰਲ ਵੀ ਕਈ ਵਾਰ ਦੋਸਤੋ ਪਸ਼ੂ ਤੋਂ ਆਪਾਂ ਬਹੁਤ ਜ਼ਿਆਦਾ ਹੈਵੀ ਬੋਡੀ ਵੇਖ ਲਈਏ, ਸਫਾਈਆਂ 'ਚ ਵੇਖ ਲਈਏ ਤੇ ਥੱਲੇ ਵੰਡ ਵਿਰਲ ਵਾਲੇ ਪਾਸਿਓਂ ਮਾਰ ਖਾ ਜਾਂਦਾ। ਤੇ ਪੀੜੀ ਦੇ ਪਾਵੇ ਆ, ਬਾਕੀ ਤੁਸੀਂ ਵੇਖ ਸਕਦੇ ਹੋ ਨਖੇੜ, ਮਰਲੇ ਦੀਆਂ ਮਰਲੇ ਵੰਡਾ ਤੇ ਮੁੱਠੀ ਮੁੱਠੀ ਥਣ, ਬਹੁਤ ਖੂਬਸੂਰਤ ਚੰਗਾ ਲੇਵਾ, ਆਰਡਰ ਕੁਆਲਿਟੀ ਬਹੁਤ ਸੋਹਣੀ।
ਲਾਉਣਾ ਇੱਕੋ ਮਿੰਟ, ਵੀਡੀਓ ਬਣਾਉਣ ਡਿਆ,
ਸੋ ਪਸੰਦ ਆਊਗੀ ਭਰਾਵਾਂ ਨੂੰ ਚੰਗੀ ਮੱਝ ਫੁੱਲ ਹੈਵੀ ਬੋਡੀ weight ਦੇ ਵਿੱਚ 1,34,000 ਦਾ ਤੁਹਾਨੂੰ ਇਹ ਨਗ ਮਿਲ ਜੂਗਾ।
ਵੀਡੀਓ ਬਣਾਉਣ ਡਿਆ, ਇੱਕੋ ਮਿੰਟ ਖਲੋ ਜਾ।
ਅੱਗੇ ਨੈਕਸਟ ਆਪਾਂ ਤੀਜੇ ਚੌਥੇ ਨੰਬਰ ਤੇ ਚੱਲਦੇ ਆ। ਵੀਰ ਸੋਨੇ, ਇਹ ਗੱਬਣ ਆ ਗਈ ਆ।
ਇਹ ਵੀ ਗੱਭਣ ਆ ਸੰਧੂ ਸਾਹਿਬ। ਹਾਂਜੀ,
ਲਓ ਵੀ ਅੱਗੇ ਗੱਬਣ ਮੈਂ ਤੁਹਾਨੂੰ ਇੱਕ ਹੋਰ ਦਿਖਾ ਦਿੰਨੇ ਆ। ਸੋਨੇ ਵੀਰ, ਕਿੰਨਵਾਂ ਸੂਆ ਇਹਦਾ ਫਿਰ?
ਇਹਦਾ ਸੂਆ ਸੰਧੂ ਸਾਹਿਬ ਸਾਰੇ ਦੂਜਾ ਹੀ ਦੱਸਦੇ ਆ, ਗਾੜੀ ਤੀਜਾ ਵੀ ਸਮਝ ਲਵੇ ਕੋਈ ਵੀਰ।
ਠੀਕ ਆ,
ਤੇ ਬਾਹਰੋਂ ਲਈਦਾ ਜਦੋਂ ਉਦੋਂ ਦੂਜਾ ਹੀ ਕਹਿੰਦੇ ਆ, ਇਹ ਵੀ ਦੂਜਾ ਹੀ ਦੱਸਿਆ ਤਰ੍ਹਾਂ।
ਆਹ ਠੀਕ ਆ ਜੀ।
ਲਓ ਜੀ, ਠੀਕ ਹੈ ਜੀ। ਬਾਕੀ ਮੇਰਾ ਭਰਾ ਇਹ ਢਾਂਚਾ ਲੇਵੇ ਚੱਡੇ ਦੀ ਬਣਤਰ ਵੇਖ ਲਓ। ਦਿਨੇ ਵੀ ਸੋਨੀ ਜੇ ਹਫਤਾ 10 ਦਿਨ।
ਇਹਨੇ ਲੈ ਜਾਣਾ ਹਫਤਾ ਸੰਧੂ ਸਾਹਿਬ।
ਲਓ ਵੀ ਇੱਕ ਹਫਤਾ 1 ਵੀਕ ਦੋਸਤੋ ਸਮਾਂ ਇਹਦਾ ਵੀ ਪੈਂਡਿੰਗ ਆ। ਸੂਆ ਤੀਜਾ ਮੰਨ ਕੇ ਸੌਦਾ ਕਰ ਲਿਆ ਜੇ। ਬਾਕੀ ਥਣ ਗੁੱਲ ਤੁਸੀਂ ਵੇਖ ਸਕਦੇ ਜੇ, ਬਿਲਕੁਲ ਮੋਟੇ ਥਣ ਆ, ਜਿਵੇਂ ਇੱਕ ਸਾਹੀਵਾਲ ਵਹਿੜਾਂ ਨੂੰ ਥਣ ਲੱਗਾ ਹੁੰਦਾ, ਠੀਕ ਆ। ਬਾਕੀ ਪਿੰਡੇ ਪੁੰਡੇ ਦੀ ਕਰਮਾਂ ਵਾਲੀ ਵੀ ਬੜੀ ਪਤਲੀ ਆ, ਚਗਾਠਾ ਚਗੂਠਾ ਚੌੜਾ, ਸਿੰਗ ਦੀ ਬਣਾਵਟ ਚੰਗੀ ਆ, ਵੱਡੀਆਂ ਮੱਝਾਂ ਦੇ ਵਿੱਚ ਹੀ ਆ ਜਾਂਦੀ ਆ। 100 ਚੋਂ ਕੋਈ 90% 85% ਮੱਝਾਂ ਆਪਾਂ ਇਸੇ ਕੱਦ ਕਾਠ ਦੇ ਵਿੱਚ ਵੇਖਦੇ ਆ, ਠੀਕ ਆ। ਆ ਬਾਕੀ ਆ ਬੈਕ ਸਾਈਡ ਇਹਦੀ, ਆ ਦੇਖੋ, ਆ ਲੇਵੇ ਦੀ ਬਣਤਰ ਕਰੋ ਚੈੱਕ, ਠੀਕ ਆ ਜੀ। ਸੋ ਬਾਕੀ ਥਣ ਥੁਣ ਬੜਾ ਸਵਾਦੀ ਆ। ਸੋਨੇ ਗੱਬਣ ਮੈਂ ਆਪਣੇ ਕੋਲ ਤਿੱਪਣ ਦੀ ਇੱਕ ਨੰਬਰ।
ਤੇ ਪਰ ਸੰਧੂ ਸਾਹਿਬ, ਜੇ ਕੋਈ ਖੜੂਗਾ ਵੀ ਨਾ, ਆਪਾਂ ਇੱਥੇ ਵੀਡੀਓ ਕਾਲ ਤੇ ਵੀ ਟਪਾ ਦਾਂਗੇ।
ਹਾਂ,
ਬਾਕੀ ਗੱਡੀ ਤੋਂ ਲਾਤੀ ਮੈਂ ਕੋਈ ਟਿੱਪ ਲਵੇ ਜੇ ਕੋਈ ਆਨਲਾਈਨ ਹੀ ਮੰਗਾਊਗਾ ਤੇ।
ਬਿਲਕੁਲ ਤੇ ਤਸੱਲੀਆਂ ਕਰੇ, ਸਿਰ ਪੈਸੇ ਗਿਣਾਉਣੇ ਆ ਕਿਸੇ ਨੇ।
ਤਸੱਲੀਆਂ ਕਰਕੇ ਪੈਸੇ ਦੇਣੇ ਆ ਸੰਧੂ ਸਾਹਿਬ ਆਪਾਂ, ਪਾਟਾ ਨੋਟ ਹੋਇਆ ਤੇ ਕੱਢ ਦੇਣਾ ਬਾਹਰ, ਅਗਲੇ ਨੇ 5 ਰੁਪਏ ਦੇਣੇ ਆਪਾਂ ਨੂੰ।
ਹਾਂ ਆ ਇਹ ਆ ਗਾਂਧੀ ਦੇ ਸਿਰ ਤੇ ਕੋਲੋਂ ਪਾਟਾ ਵੀਰੇ ਬੈਕ ਕਰਵਾਣਾ ਉਸਕਾ ਹੈ।
ਬੈ ਕਰ ਲੋ। ਹਾਂਜੀ,
ਹਾਂ ਸਹੀ ਹੈ। ਲਓ ਵੀ ਪਾਟਾ ਨੋਟ ਸੋਨੀਆਂ ਦਾ ਨਹੀਂ ਲੈਣਾਗਾ, ਚਾਹੇ ਕਿਸੇ ਵਪਾਰੀ ਵੀਰ ਦੀ ਵੀ ਗੱਲ ਕਰ ਲਈਏ, ਚਾਹੇ ਘਰੇਲੂ ਘਰ ਵਾਲੇ ਦੀ ਗੱਲ ਕਰ ਲਈਏ। ਜਿੰਨੇ ਦੋਸਤੋ ਜਿੰਨੀ ਰਕਮ ਦੀ ਸ਼ੈ ਦੇਣੀ ਹੈ, ਨੋਟ ਪਾਟਾ ਅਗਲਾ ਪਾਸੇ ਕਰ ਦਿੰਦਾ। ਮਾਲ ਦੇ ਵਿੱਚ ਵੀ ਕੋਈ ਡਿਫੈਕਟ ਵਾਲਾ ਨਾ ਲਓ, ਠੀਕ ਹੈ ਜੀ। ਬਿਲਕੁਲ ਇੱਕ ਨੰਬਰ ਤਿੱਪਣ, ਉਹਦੀ ਤਸੱਲੀ ਪੂਰੀ ਰਹੂਗੀ। ਜਿਹੜਾ ਕੋਈ ਆਨਲਾਈਨ ਸੌਦਾ ਕਰੂਗਾ, ਭਾਰ ਪਿੱਛੇ ਦੀ ਵੀ ਗਾਰੰਟੀ ਤਸੱਲੀ ਆ।
ਗਰੰਟੀ ਹੋਊਗੀ ਜੀ।
ਬਾਕੀ ਮੈਂ ਚੰਗੀ ਆ ਸੋਨੀ ਵੀਰੇ ਗੱਬਣ, ਮੈਂ ਚਲੋ ਕੋਈ 8-7 ਦਿਨ ਸਾਂਭਣੀ ਸੂਤਣੀ ਆ, ਕੀ ਮੁੱਲ?
ਸਾਹਮਣੇ ਮੋਲ ਤੇ ਸੰਧੂ ਸਾਹਿਬ ਉਤਰਾ 1.32 ਕਰਨਾ ਇਹ।
ਹਾਂਜੀ,
ਚਲ ਹੁਣ ਕੱਚੀ ਕੁੱਚੀ ਆ, ਮੈਂ 1.25 ਦੀ ਦੇ ਦਈਏ।
ਇੱਕ ਪੰਜੀ ਦੀ। ਹਜੇ ਆਂਦਾ ਕੱਚੀ ਕੁੱਚੀ ਆ, ਮੈਂ ਇੱਕ ਪੰਜੀ ਦੀ।
ਬਾਕੀ ਜੋ ਤੁਸੀਂ ਕਹੋ ਹੋਰ ਮਾਨ ਤਾਨ ਕਰ ਦਾਂਗੇ।
ਕਰਦੇ ਆਪੇ ਕਰਦੇ, ਆਪੇ ਖਿੱਚ ਕੇ ਕਰਦੇ ਮੇਰਾ ਭਰਾ।
ਚੱਲ 20 ਦੀ ਦੇ ਦਈਏ,
20 ਦੀ ਦੇ ਦੇ, ਅੰਦਰ ਕੋਈ ਹੁੰਦੀ ਥੋੜੀ ਬਾਦੀ ਛੋੜ ਚੱਪਾ।
ਜੋ ਕਹੋ ਕਰ ਦਾਂਗੇ ਮਾਨ ਤਾਨ ਤੁਹਾਡਾ ਵੀ।
ਮੈਂ ਚੰਗੀ ਆ, ਬਾਡੀ ਬੂਡੀ ਵੇਟ ਚੰਗਾ ਚੱਲ,
ਸੰਧੂ ਸਾਹਿਬ ਵਿਕਣੀ 1.25 ਲੱਖ ਦੀ ਆ, ਬਿਲਕੁਲ ਜਿੱਦਣ ਹਾਜ਼ਰ ਹੋਗੀ।
ਮੈਂ ਚੰਗੀ ਵੇਖਦੀ ਆ। ਸੂਸ ਵਾ ਕੇ ਬਿਲਕੁਲ ਭਾਵੇਂ ਕੋਈ ਦੁੱਧ ਚਵਾ ਕੇ 12 ਕਿਲੋ, ਭਾਵੇਂ ਕੋਈ ਇੱਕ 28 30 ਦੀ ਵੇਚ ਦੇ,
ਹਾਂਜੀ, 12-13 ਕਿਲੋ ਦੀ ਗਰੰਟੀ ਦਿੱਤੀ ਬੰਦਿਆਂ ਨੇ ਵੀ ਪਹਿਲਣ ਥੱਲੇ ਚੋਇਆ ਤੇ ਦੂਜੇ ਨਹੀਂ ਕਹਿੰਦੇ, ਪਰ ਆਪਾਂ ਤੀਜੇ ਸਮਝ ਕੇ ਲਈਏ, ਤੀਜੇ ਨਹੀਂ ਸਮਝ ਕੇ ਕੋਈ ਵੀਰ ਮੇਰਾ ਸੌਦਾ ਕਰੇ।
ਠੀਕ ਆ।
ਹਾਂਜੀ,
ਲੈ ਵੀ ਦੱਸੋ 20 ਦੇ ਵਿੱਚੋਂ ਮਾਨਤਨ ਲਿਖੋ ਸੋਨੀ ਕਿੰਨਾ, 1000 ਕਰਨਾ, 2 ਕਰਨਾ, ਕੀ ਕਰਨਾ ਹੈ?
ਚੱਲ ਦੋ ਹੀ ਕਰ ਦਾਂਗੇ ਸੰਧੂ, 18 ਦੀ ਦੇ ਦਾਂਗੇ।
18 ਦੀ। ਲਓ ਵੀ 18 ਦੀ ਦੋਸਤੋ ਮੱਝ ਮਿਲ ਜੂਗੀ, ਪਲੀ ਪਲੀਤੀ ਆ। ਮੇਰਾ ਭਰਾ ਇੱਥੇ ਆਣ ਕੇ ਕੋਈ ਇਹ ਨਹੀਂ ਕਹਿ ਸਕਦਾ ਵੀ ਯਾਰ ਲਿੱਸੀ ਫਿੱਕੀ ਮੱਝ ਆ ਤੇ ਵੀਰ ਨੇ ਵੱਡੀ ਕਰਕੇ ਵਿਖਾਤੀ ਆ।
ਬਾਕੀ ਸੰਧੂ ਸਾਹਿਬ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵਾ, ਜਿਹੜੀ ਵੱਡੀ ਉਹਨੂੰ ਵੱਡੀ ਵਿਖਾਵਾਂਗੇ, ਜਿਹੜੀ ਨਿੱਕੀ ਉਹ ਨਿੱਕੀ ਦਿਖਣੀ ਆਣ ਕੇ।
ਵੱਡੀ ਨੂੰ ਵੱਡੀ ਕਹਿ ਦਾਂਗੇ ਆ। ਬਾਕੀ ਕਰਮਾਂ ਦੀ ਥੱਲੇ ਵੇਖੋਗੇ ਤੁਸੀਂ ਢੋਲ ਬੰਨੂਗੀ, ਢੋਲ ਜਿਹਨੂੰ ਆਂਦੇ, ਠੀਕ ਆ ਜੀ। ਸੋ ਮਗਰੇ ਪਾਊਗੀ, ਪਰ ਪਾਊਗੀ ਅਜੇ 5-7 ਦਿਨਾਂ ਨੂੰ।
ਹਾਂਜੀ,
ਬਿਲਕੁਲ ਪਤਲਾ ਚੰਮ। ਕਰਿਓ ਮੇਰਾ ਭਰਾ ਪਹਿਲ ਕਦਮੀ ਚੰਗੀ ਮੈਂ ਆ। ਇੱਕ ਅੱਗੇ ਸੋਨੀ ਆ ਮੈਂ ਸੂਈ ਆਪਣੇ ਕੋਲ, ਠੀਕ ਆ ਜੀ,
ਇਹ ਸੂਈ ਆ ਮੈਂ ਸੰਧੂ ਸਾਹਿਬ, ਇਹਦੇ ਕੋਲ ਦੁੱਧ 12 ਕਿਲੋ ਹੋਊਗਾ ਐ ਖੁੱਲਾ।
ਠੀਕ ਆ ਵੀਰੇ। ਲਓ ਵੀ 12 ਕਿਲੋ ਦੁੱਧ, ਸੂਈ ਨੂੰ ਅੱਜ ਦਿਨ ਕਿੰਨੇ ਹੋ ਗਏ ਆ?
ਦੇਣੇ ਨੂੰ ਅੱਜ 6ਵਾਂ 7ਵਾਂ ਦਿਨ ਆ।
ਮਗਰ ਕੱਟੀ ਕੱਟਾ।
ਇਹਦੇ ਮਗਰ ਕੱਟਾ ਜੀ।
ਲਓ ਜੀ ਮਗਰ ਕੱਟਾ ਤੇ 12 ਕਿਲੋ ਦੁੱਧ ਜੋਖਵਾ ਇਹਦੇ ਥੱਲੇ ਸੋਨੀਆਂ ਦਾ ਵੀ ਹੈਗਾ ਮੌਕੇ ਤੇ। ਬਾਕੀ ਸੂਆ ਦੂਜਾ ਤੀਜਾ, ਤੀਜਾ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਆ ਜੇ। ਸਿੰਗਲ ਹੱਡੀ ਆ, ਕਾਰੇ ਬਿਲਕੁਲ ਹੱਡੀ ਦੇ ਵਿੱਚ ਆ ਗਈ, ਬਿਲਕੁਲ ਪਤਲਾ ਪਿੰਡਾ। ਤੇ ਚਵਾਈ ਦੋਸਤੋ ਕਿਸੇ ਪਸ਼ੂ ਦੀ ਜੇਕਰ ਕੋਈ ਡਿਫੈਕਟ ਹੋਇਆ ਤਾਂ ਪਹਿਲਾਂ ਵੀ ਗੱਲ ਕੀਤੀ ਸੀ, ਵਿੱਚ ਹੀ ਦੱਸੀ ਜਾਊਗੀ। ਤੇ ਬਾਕੀ ਮੇਰਾ ਭਰਾ ਇੱਥੇ ਆਣ ਕੇ ਤੁਸੀਂ 2 ਟਾਈਮ 3 ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਜੀ।
ਆਹ ਦੇਖੋ, ਸੋ ਬਹੁਤ ਖੂਬਸੂਰਤ ਲੇਵਾ ਇਹਨੂੰ ਵੀ ਲੱਗਾ, ਠੀਕ ਆ ਜੀ। 12 ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਵੇਖ ਲਓ। ਸੋ ਥਣ ਦਾ ਸਾਈਜ਼, ਵੰਡ ਵਿਰਲ ਆ ਤੁਹਾਡੇ ਸਾਹਮਣੇ ਆ। ਆਹ ਦੇਖੋ, ਠੀਕ ਆ। ਸੋਨੀ ਵੀਰੇ, ਇਸ ਵਕਤ 12 ਕਿਲੋ ਇਹਦੇ ਥੱਲੇ ਹਾਜ਼ਰ ਆ।
12 ਕਿਲੋ ਐ ਖੁੱਲਾ ਮਿਣ ਕੇ ਦਵਾਂਗੇ ਸੰਧੂ ਸਾਹਿਬ।
ਬੱਚਾ ਦਿਖਾ ਦਿਓ ਇਹਦਾ ਕਿਹੜਾ।
ਬੱਚਾ ਉਹਦਾ ਉਹ ਕੱਟਾ, ਉਹ ਕੰਧ ਨਾਲ ਜਿਹੜਾ ਵੱਜਾ ਵਾ।
ਹਾਂ, ਕੱਟਾ ਤਾਂ ਬੇਸ਼ੱਕ ਐ ਹੈ, ਕੱਟਾ ਕੂਲਾ, ਪਰ ਐ ਲੱਗਦਾ ਵੀ ਅੱਜ ਰੇੜੀ ਤੇ ਚੋਲੋ ਇਹਨੂੰ, ਪਲਿਆ ਪੁਲਿਆ ਪੂਰਾ ਹਨਾ।
ਕੱਟਾ ਬਹੁਤ ਜ਼ਿਆਦਾ ਚੰਗਾ ਸੰਧੂ ਸਾਹਿਬ। ਆਹੋ, ਪਲਿਆ ਪੁਲਿਆ ਹੋਇਆ ਵਾ, ਬਾਕੀ ਸਾਂਭਿਆ ਟੀਕਾ ਚੰਗਾ ਕਿਸੇ ਨੇ ਪਾਇਆ।
ਲਓ ਵੀ ਠੀਕ ਆ ਜੀ, ਕੱਟਾ ਮਾਲੀ ਦੋਸਤੋ ਚੰਗਾ ਬਣੂਗਾ ਵਾਲੇ ਸਮੇਂ ਤੇ। ਢਿੱਲਾ ਢੁੱਲਾ ਤੁਸੀਂ ਵੇਖੋਗੇ, ਪਿੰਡਾ ਪੁੰਡਾ ਬੜਾ ਢਿੱਲਾ, ਚੰਗਾ ਮਾਲੀ ਆ, ਭਾਰੀ ਗਰਦਨ ਦੇ ਵਿੱਚ ਕੱਟਾ ਤਿਆਰ ਹੋਊਗਾ। ਤੇ ਇਹ ਸੋਨੀ ਵੀਰੇ ਮੱਝ ਕਿੰਨੇ ਦੀ ਦੇ ਰਹੇ ਅੱਜ 12 ਕਿਲੋ ਦੁੱਧ?
ਇਹਦਾ ਮੈਂ ਕਹਿੰਦਾ 1.28 ਦੀ ਦੇ ਦਈਏ ਸੰਧੂ ਸਾਹਿਬ,
1.28 ਦੀ ਜੇ ਹੈ, 1.25 ਦੀ।
1.25 ਦੀ ਦੇ ਦਈਏ, 1.25 ਦੀ ਦੇ ਦਈਏ।
ਮੈਂ ਤਾਂ ਇਹ ਵੀ ਮਾਰ ਦਈਏ, ਛਾਲ ਕਰ ਦਈਏ ਹੈ।
ਮਾਰ ਦੇ ਫਿਰ ਛਾਲ, ਅੱਜ ਤੇਰੀ ਛਾਲ ਮਰਾ ਦੇਣੀ ਅੱਜ।
ਚਲ 12 ਕਿਲੋ ਦੁੱਧ ਆ ਹਨਾ, ਉਹ ਆਂਦਾ ਵੀ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਾੜੀ ਹੈ।
ਹਾਂਜੀ, ਮਾੜੀ
ਤੇ ਗੱਲ ਆ ਵੀ ਇੱਕ ਪਤਲੀ ਇੱਕ ਭਾਰੀ, ਉਹ ਗੱਲ ਹੋ ਜਾਣੀ ਵੀ ਇਹ ਦੋਵੇਂ ਇੱਕੋ ਥਾਂ ਨਾ ਕਰ ਦਈਏ
ਨਹੀਂ, ਇਹ ਮਹਿੰਗੀ ਆਈ ਸੰਧੂ ਸਾਹਿਬ, ਇਹ ਥੋੜੀ ਮਹਿੰਗੀ ਆਈ ਉਹਦੇ ਨਾਲ।
ਹੈ, ਜਾਂ 20 ਦੀ ਕਰਦੇ ਜਾਂ 22 ਦੀ ਕਰਦੇ ਹੈ, 20 ਦੀ ਕਰਦੇ।
ਤਾਂ 20 ਦੀ ਕਰਦੇ ਰਹੇ ਸੰਧੂ ਸਾਹਿਬ, 20 ਦੀ ਕਰਦਾ, 20 ਦੀ ਕਰ,
ਲਓ ਵੀ ਇਹ ਦੋਸਤੋ 12 ਕਿਲੋ ਦੁੱਧ ਆ ਤੇ 1,20,000 ਦੀ ਮੱਝ ਮਿਲ ਜੂਗੀ।
ਨਾਲੇ ਭੁਲੇਖਾ ਨਾ ਰਹੂਗਾ।
ਕੱਟਾ ਮਗਰ ਆ, ਵੰਡ ਵੇਰ ਮੈਂ ਤੁਹਾਨੂੰ ਦਿਖਾ ਦਿੱਤੀ ਆ।
ਹਾਂਜੀ,
ਇੱਧਰ ਬਹਿਣੀ ਵਾਲੇ ਪਾਸੇ ਮੇਰਾ ਭਰਾ ਇੱਕ ਵਾਰੀ ਤੁਸੀਂ ਦੇਖ ਲਓ, ਕਿਉਂਕਿ ਬਾਅਦ ਵਿੱਚ ਦੂਰੋਂ ਨੇੜਿਓਂ ਤੁਸੀਂ ਤੁਰਨਾ, ਆਣ ਕੇ ਵੀਰੇ ਨਾ ਕੇ ਵੀ ਆਪਾਂ ਕਿਸੇ ਪਾਸੇ ਕੋਈ ਥਣ ਲੇਵਾ ਨਹੀਂ ਦੇਖਿਆ ਹੈਗਾ, ਠੀਕ ਹੈ ਜੀ। ਸੋ ਵੰਡਾਂ ਵਿਰਲਾਂ, ਬਾਕੀ ਸਪੇਸ ਗੈਪ ਚੰਗਾ, ਫੇਸ ਕੁਆਲਿਟੀ ਚੰਗੀ ਆ, ਬਾਕੀ ਚਾਰੂ ਮੈਂ ਆ ਪੂਰੀ, ਠੀਕ ਆ ਜੀ, ਗਾਲੇ ਗੋਲੀ ਪਈ ਆ, ਠੀਕ ਆ। ਇਸ ਤੋਂ ਬਾਅਦ ਇੱਕ ਕਿਸਾਨ ਵੀਰੋ ਤੋਕੜ ਤੁਹਾਨੂੰ ਮੱਝ ਦਿਖਾ ਦਿੰਨੇ ਆ। ਅੱਗੇ ਚੈੱਕ ਪਾਸ ਹੋਈ ਨਹੀਂ, ਪਰ ਹੋਣ ਦੇ ਬਿਲਕੁਲ ਅੱਗੇ ਨੇੜ ਆ।
1.5 ਮਹੀਨਾ ਪੂਰਾ ਹੋ ਗਿਆ ਸੰਧੂ ਸਾਹਿਬ, ਫੁੱਲ ਗਰੰਟੀ ਦਿੱਤੀ, ਪਰ ਆਪਾਂ ਹਾਲੇ ਚੈੱਕ ਨਹੀਂ ਹੋਈ, ਆਪਾਂ ਗਰੰਟੀ ਤੇ ਨਹੀਂ ਦੇਣੀ, ਕਿਉਂ ਕੱਲ ਨੂੰ ਮੁੜ ਕੇ ਰੱਟਾ ਪਾਈ ਫਿਰੇ ਅਗਲਾ।
ਹਾਂ ਆ
ਅੱਜ ਆਪਾਂ ਫੰਡਰ ਕਰਕੇ ਦੇਣੀ ਆ, ਗਾੜੀ ਕਿਸੇ ਦੇ ਨਿਕਲ ਆਵੇ ਕਿਸੇ ਦੇ ਮੁਕੱਦਰ ਆ।
ਹੂੰ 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 ਤੇ ਇਹਦੇ ਮੁਕੱਦਰ ਆ। ਲੈ ਵੀ ਸੋਨੀ ਫਿਰ ਤੇਰਾ ਦੁੱਧ 6 ਕਿਲੋ ਮਿਲਦੀ ਕਿਵੇਂ ਆ?
ਦੁੱਧ 6 ਕਿਲੋ ਐ ਮਿੰਤੀ ਦਾ ਹੋਊਗਾ। ਮਿਲਦੀ ਉੱਥੇ ਪਹਾੜੇ ਦੇ ਤੁਰੀ ਆਈ, ਇੱਥੇ ਕਰ ਵੀ ਸਕਦੀ ਤੇ ਐਡਾਂ ਟੀਕਾ ਵੀ ਲੈ ਸਕਦੀ ਸੰਧੂ ਸਾਹਿਬ।
ਠੀਕ ਆ, ਠੀਕ ਆ। ਲਓ ਵੀ ਅੱਗੋਂ ਦੋਸਤੋ ਪਹਾੜੇ ਤੇ ਮਿਲਦੀ ਆਈ ਆ। ਇੱਥੇ ਨਵੀਂ ਥਾਂ ਤੇ ਆ ਕੇ ਪਸ਼ੂ ਕਈ ਵਾਰ ਇੱਕ ਦੋ ਦਿਨ ਓਪਰਾ ਕਰਦਾ ਵੀ ਆ, ਕੋਈ ਟੀਕਾ ਵੀ ਲੈ ਕੇ ਜਾ ਸਕਦਾ। 6 ਕਿਲੋ ਧਾਰਾਂ niliravi ਦੇ ਵਿੱਚ ਸਮਝ ਲਿਆ ਜੇ। ਅੱਖ ਬਿੱਲੀ ਮਣਕੀ ਆ, ਨਿਸ਼ਾਨੀਆਂ ਨਿਸ਼ੂਨੀਆਂ ਪ੍ਰੋਪਰ ਕਵਰ ਕਰਦੀ ਆ। ਤੂੰ ਤੇ ਨਿਸ਼ਾਨ, ਪੂੰਛ ਉੱਪਰ ਤੱਕ ਵਾਈਟ, ਚਾਰੇ ਖੁਰ ਚਾਰੇ ਲੱਤਾਂ ਧੁੱਪੀਆਂ ਨੇ, ਠੀਕ ਆ। ਇਹ 45 ਦਿਨਾਂ ਦੀ ਬਣੀ ਏ।
ਇਹ ਤਾਂ 45 ਦਿਨਾਂ ਦੀ ਬਣੀ ਆ ਸੰਧੂ ਸਾਹਿਬ।
ਲਓ ਜੀ 45 ਦਿਨਾਂ ਦੀ ਦੋਸਤੋ ਇਹ ਬਣੀ ਆ। ਕੋਈ 15 20 ਦਿਨਾਂ ਨੂੰ, ਕੋਈ 2 ਮਹੀਨੇ ਦੀ ਮੈਂ ਵੈਸੇ ਚੈੱਕ ਹੋ ਜਾਂਦੀ, ਹੋਣ ਨੂੰ ਭਾਵੇਂ 40 ਦਿਨਾਂ ਦੀ ਵੀ ਕੋਈ ਡਾਕਟਰ ਕਰਦੇ ਪਏ ਆ।
ਕਈ ਕਰਦੇ ਕਈ ਕਈ ਵਿੱਚ
ਕੋਈ ਮੇਰਾ ਭਰਾ ਡਾਕਟਰ ਪਾਰਖੂ ਨਾਲ ਲੈ ਕੇ 40 ਦਿਨਾਂ ਦੀ ਵੀ ਚੈੱਕ ਹੁੰਦੀ ਆ, ਤੇ 40 ਦਿਨਾਂ ਦੀ ਵੀ ਤੁਸੀਂ ਚੈੱਕ ਕਰਾ ਸਕਦੇ ਹੋ, ਪਰ ਇਹ ਕਰਮਾਂ ਵੀ ਅੱਜ 45 ਦਿਨਾਂ ਦੀ ਆ, ਠੀਕ ਆ ਜੀ। ਤੇ 20 ਕੁ ਦਿਨਾਂ ਬਾਅਦ ਜਿਹੜਾ ਵੈਸੇ ਵੀ ਨਾਰਮਲੀ ਕਿਸੇ ਵੀ ਭਰਾ ਨੇ, ਠੀਕ ਆ ਜੀ, ਚੈੱਕ ਕਰਕੇ ਤੁਹਾਨੂੰ ਦੱਸ ਦੇਣੀ ਆ। ਉਹ ਅੱਗੇ ਗਾਂਹ ਮੁਕੱਦਰ ਕਿਸਮਤ ਕਿਸੇ ਦੀ, ਠੀਕ ਆ ਜੀ। 6 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਤੇ ਮੈਂ ਫਿਰ ਅੱਗੇ ਵੀਰ ਸੋਨੀ, ਤੀਜੇ ਸੂਏ ਲਈ ਬਣੀ ਕਿ ਚੌਥੇ ਲਈ ਬਣੀ ਆ?
ਇਹ ਸੰਧੂ ਸਾਹਿਬ ਆਪਦੀ ਕੋਈ ਸਮਝ ਕਰ ਲੇ। ਉਹ ਮਾਲਕ ਕਹਿੰਦੇ ਕਿ ਤੀਜਾ ਸੂਆ ਵਾ, ਕੋਈ ਚੌਥਾ ਸਮਝ ਲੇ, ਕੋਈ ਤੀਜਾ ਸਮਝ ਲੇ, ਭਾਵੇਂ ਕੋਈ 10ਵਾਂ ਸਮਝ ਲੇ, ਆਪਾਂ ਕਿਹੜੀਆਂ ਸਵਾਈਆਂ।
ਵੀ ਹੁਣ ਮੌਕੇ ਤੇ ਤਾਂ ਤੂੰ ਮਾਲਕ ਹੈ, ਹੁਣ ਤੈਨੂੰ ਕਿਵੇਂ ਲੱਗਦੀ ਆ?
ਮੈਂ ਤੇ ਤੀਜਾ ਸਮਝ ਕੇ ਲਈ ਆ, ਗਾੜੀ ਹੁਣ ਕਿਸੇ ਵੀਰ ਨੇ ਆਪਦੀ ਸਮਝ ਕਰਨੀ ਆ।
ਆਹੋ।
ਨਹੀਂ, ਕਈ ਵਾਰੀ ਦੂਜੇ ਨੂੰ ਹੁੰਦੀ ਆ ਤੇ ਕਈ ਮੇਰੇ ਵੀਰ ਆਣ ਕੇ ਕਹਿ ਦਿੰਦੇ ਚੌਥੇ ਆ, ਕਈ ਦਾ ਭਰਾ ਚੌਥੇ ਆ, ਕੋਈ ਸਾਡੀਆਂ ਜਿਹੜੀਆਂ ਕਰਦੀਆਂ।
ਹਾਂ, ਕਈ ਨਾ ਵਿਖਾਲਾ ਪਸ਼ੂ ਜ਼ਿਆਦਾ ਵਿਖਾ ਜਾਂਦਾ, ਕਈ ਨਾ ਪਸ਼ੂ ਲੁਕੋ ਜਾਂਦਾ ਦੋ ਸੂਬੇ।
ਹਾਂਜੀ ਹਾਂਜੀ, ਲੁਕੋ ਜਾਂਦਾ ਜੀ।
ਲੈ ਵੀ ਸੋਨੇ, ਚਲੋ ਉਹ ਅੱਗੇ ਆਪਣੀ ਮਰਜ਼ੀ, ਕੋਈ ਤੀਜਾ ਮੰਨ ਕੇ ਗਾਂ ਚੌਥੇ ਸੂਬੇ ਲਈ ਗੱਭਣ ਮੰਨ ਕੇ ਲੈ ਕੇ ਜਾਵੇ ਬਣੀ ਸਮਝ ਕੇ।
ਹਾਂਜੀ ਹਾਂਜੀ ਹਾਂਜੀ।
ਇਹ ਅੱਜ 6 ਕਿਲੋ ਦੇ ਹਿਸਾਬ ਨਾਲ ਆਪਾਂ ਦੇਣੀ ਕਿੰਨੇ ਦੀ ਹੈ?
ਸੰਧੂ ਸਾਹਿਬ, ਜੇ ਤੇ ਚੈੱਕ ਪਾਸ ਹੋਈ ਹੁੰਦੀ ਫੇਰ ਤੇ ਆਪਾਂ ਦੇ ਦਿੰਦੇ, ਭਾਵੇਂ 60 ਹੀ ਪਾ ਦਿੰਦੇ ਮੁੱਲ।
ਆਹ ਹਾਂਜੀ
ਤੇ ਹੁਣ ਆਪਾਂ ਚੈੱਕ ਪਾਸ ਕੋਈ ਨਹੀਂ ਆ, ਹੁਣ ਆਪਾਂ ਮੁੱਲ ਪਾਈਏ ਦਾ 52,000, ਉਹਦੇ 'ਚ ਹੋਰ ਮਾਨਤਾਨ ਕਰ ਦਈਏ, 2000 ਹੀ ਛੱਡ ਦਈਏ, 50 ਦੀ ਦੇ ਦਈਏ,
ਹਾਂਜੀ, 52, ਹਾਂ 50, 50 ਦੀ ਦੇ ਦੇ। ਹੋਰ ਹੁੰਦਾ ਅੰਦਰ ਹੋਰ ਕਰਦੇ ਆਪਣੇ ਭੈਣ ਭਰਾ ਜਿਹੜੇ ਵੇਂਹਦੇ ਨੇ, ਪਿਆਰ ਨਾਲ ਮੁਹੱਬਤ ਕਰਦੇ ਆਪਾਂ ਨੂੰ।
ਚੱਲ ਦੋ ਹੋਰ ਛੱਡ ਦਈਏ।
48 ਦੀ, 48 ਦੀ ਦੇ ਦਿਓ।
ਹਾਂ
ਲਓ ਵੀ ਨਿਕਲ ਆਉਂਦੀ ਹੈ ਗਾਂ ਕਰਮਾਂ ਵਾਲੀ 60 65,000 ਦੀ, ਭਾਵੇਂ ਕੋਈ ਵੇਚ ਲੇ ਮੇਰਾ ਭਰਾ, ਠੀਕ ਆ ਜੀ।
ਬਸ ਬਸ,
ਵੇਚਣ ਹੁਣ ਨਹੀਂ ਰਹਿਣਾਗਾ, ਵੇਚਣ ਨੂੰ ਕਰਮਾਂ ਵਾਲੀ ਕੋਈ 15-20 ਦਿਨਾਂ ਦੀ ਚੈੱਕ ਪਾਸ ਹੋ ਗਈ, ਭਾਵੇਂ ਕੋਈ 60,000 ਨੂੰ ਵੇਚ ਲੇ।
ਵਾ ਵਿਕਦੀ ਆ ਸੰਧੂ ਸਾਹਿਬ,
ਬਾਕੀ ਜਿਹਨੇ ਅਵਸਰ ਕੱਟੀ ਝੋਟੀ ਲੈਣੀ ਹੈ, ਉਹਦੇ ਨਾਲੋਂ ਬਹੁਤ ਚੰਗਾ ਹੈ ਵੀ 6 ਕਿਲੋ ਦੁੱਧ ਚੋਈ ਚੱਲੋਗੇ, ਘਰ ਦਾ ਗੁਜ਼ਾਰਾ ਚੰਗਾ ਚੱਲੀ ਚੱਲੂਗਾ। ਬਾਕੀ ਥਣਾ ਥੁਣਾ ਦੀ ਕਰਮਾਂ ਵਾਲੀ ਪੋਲੀ ਆ, ਕੋਈ ਡੋਕਾ ਮਣਕਾ ਤੇ ਨਹੀਂ ਸੁੱਟਦੀ ਲਾਉਂਦੀ ਬਾਅਦ ਚ।
ਕੋਈ ਡੋਕਾ ਮਣਕਾ ਨਹੀਂ ਸੰਧੂ ਸਾਹਿਬ। ਆਪਾਂ ਨੂੰ ਆ ਵੀ ਜਿਹੜੀ ਆਪਾਂ ਚਵਾਈ ਕਰਕੇ ਲਿਆਂਦਾ ਨਾ ਮਾਲ, ਉਹ ਆ, ਉਹਦੇ 'ਚ ਆਪਾਂ ਗਲਤ ਨਹੀਂ ਦੱਸਣੀ।
ਠੀਕ ਹੈ ਵੀਰੇ। ਲਓ ਵੀ ਇਹ ਦੋਸਤੋ ਗੱਲਬਾਤ ਆ। ਬਾਕੀ ਮੱਝ ਮੇਰਾ ਭਰਾ ਤੁਹਾਨੂੰ ਦੱਸਿਓ ਜੇ ਕਿਵੇਂ ਲੱਗੀ ਆ, ਚੰਗੀ ਆ। 48,000 ਦੀ, ਸੋ ਸਿਰਫ 48,000 ਦੀ ਮੈਂਹ ਆ। ਇੱਧਰ ਵੱਡੀਆਂ ਮੱਝਾਂ ਤੁਹਾਨੂੰ ਦਿਖਾਤੀਆਂ ਨੇ ਆਪਾਂ, ਠੀਕ ਹੈ ਜੀ। ਬਿਲਕੁਲ ਹਾਥੀ ਵਰਗੇ ਪਸ਼ੂ ਆ, ਚੰਗੇ ਨੇ, ਸਿਹਤਮੰਦ ਆ। ਕਿਸੇ ਭਰਾ ਨੇ ਚੰਗਾ ਆਪਣਾ ਘਰ ਖਵਾਇਆ ਤੇ ਫਿਰ ਜਾ ਕੇ ਕਿਤੇ ਨਾ ਕਿਤੇ ਇਹੋ ਜਿਹੇ ਪਸ਼ੂ ਤਿਆਰ ਹੋਏ ਆ, ਫਿਰ ਬਣੇ ਆ। ਲੈ ਵੀ ਸੋਨੀ ਫਿਰ ਇਹ ਅੱਜ ਮਾਲ ਸੀ ਤੇਰੇ ਕੋਲ, ਚੰਗੇ ਸਾਫ ਸੁਥਰੇ ਪਸ਼ੂ ਆ ਸੋਨੀ।
ਹਾਂਜੀ ਹਾਂਜੀ।
ਇੱਕ
ਸੰਧੂ ਸਾਹਿਬ, ਆਪਦੀ ਵੱਲੋਂ ਤੇ ਮਾਲਕ ਦੀ ਕਿਰਪਾ ਵੀ ਸਾਫ ਸੁਥਰੇ ਆਖੀਦਾ ਪਾਈਏ।
ਆ
ਬਾਕੀ ਦੁਕਾਨਦਾਰੀ ਆਪਾਂ ਨੂੰ ਸਾਰੇ ਮੇਲ ਹੀ ਰੱਖਣੇ ਪੈਂਦੇ ਆ। ਕੋਈ ਮੇਰਾ ਭਰਾ ਥੋੜੇ ਪੈਸੇ ਲਾਉਣ ਵਾਲੇ ਵੀ ਹੁੰਦੇ ਆ, ਕੋਈ ਇਹਨੇ ਚੰਗੀ ਵੀ ਲੈਣੀ ਹੁੰਦੀ ਆ, ਕਿਸੇ ਨੇ ਆਪਦਾ ਡੰਗ ਵੀ ਲਾਉਣਾ ਹੁੰਦਾ ਵਾ।
ਬਿਲਕੁਲ ਜੀ ਬਿਲਕੁਲ। ਸੋਨੇ ਉਹ ਦੁਕਾਨਦਾਰੀ ਕਾਹਦੀ ਜਿੱਥੇ ਆਪਾਂ ਕਹੀਏ ਵੀ ਭਾਈ 30,000 ਵਾਲਾ, 35,000 ਵਾਲਾ, 45 ਵਾਲਾ ਸਾਨੂੰ ਫੋਨ ਨਾ ਲਾਇਓ, ਉਹ ਕਾਹਦੀ ਦੁਕਾਨਦਾਰੀ?
ਹਾਂਜੀ ਹਾਂਜੀ, ਲਾਇਓ ਨਾ, ਬਸ ਬਸ।
ਦੁਕਾਨਦਾਰੀ ਉਹ ਆ ਵੀ ਇੱਥੇ ਭਾਈ ਲੱਖ 1.25 ਲੱਖ ਦੀ ਵੀ ਮਿਲੂਗੀ, ਇੱਥੇ 50-60 ਹਜ਼ਾਰ ਵਾਲਾ ਵੀ ਮਿਲੂ ਪੜਤਾ, 45-40 ਵਾਲੀ ਵਹਿੜ ਵੀ ਮਿਲੂਗੀ, ਹਰੇਕ ਤਰ੍ਹਾਂ ਦਾ ਆਉਣਾ ਚਾਹੀਦਾ ਦੁਕਾਨਦਾਰੀ ਜੋ ਹੋਈ।
50 ਵਾਲੀ ਵੀ ਮਿਲੂਗੀ, ਬਸ 40 ਵਾਲੀ ਮਿਲੂਗੀ, ਬਸ ਬਸ।
ਲੈ ਵੀ
ਉਹ ਗੱਲ ਹੈ, ਕੋਈ ਥੋੜੇ ਲਾਉਣ ਵਾਲਾ ਸੰਧੂ ਸਾਹਿਬ, ਕੋਈ ਕਿਸੇ ਵੀਰ ਭਰਾ ਨੇ ਟਾਈਮ ਪਾਸ ਵੀ ਕਰਨਾ ਹੁੰਦਾ ਆਪਦਾ।
ਜੀ ਜੀ ਬਿਲਕੁਲ।
ਹਾਂਜੀ ਹਾਂਜੀ।
ਲੈ ਵੀ ਸੋਨੇ, ਇਹ ਅੱਜ ਨਗ ਸੀ ਆਪਣੇ ਕੋਲ, ਤੇ ਇੱਕ ਨੰਬਰ ਆਪਣੇ ਘਰ ਸਾਂਝੇ ਭੈਣ ਭਰਾਵਾਂ ਨਾਲ।
ਹਾਂ, ਨੰਬਰ ਆਪਣਾ ਹੈਗਾ ਜੀ 9157 88041, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੋਲ ਪਲਾਜ਼ੇ ਦੇ ਨਾਲ ਪੈਂਦਾ ਜੀ।
ਆ ਆ
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ, ਸਤਿ ਸ੍ਰੀ ਅਕਾਲ ਵੀਰੇ ਸੋਨੀ। ਇਹ ਦੋਸਤੋ ਐਡਰੈਸ ਆ, ਬਾਕੀ ਆਣ ਕੇ ਇੱਥੇ ਵਿਜ਼ਿਟ ਕਰਕੇ ਕਰੋ ਤਸੱਲੀ। ਧੰਨਵਾਦ ਵੀਡੀਓ ਵੇਖਣ ਦੇ ਲਈ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।